ਡీలਰ ਬਣ ਕੇ ਤੇ ਨਕਲੀ ਪ੍ਰਾਪਰਟੀ ਦੇ ਮਾਲਕ ਬਣ ਕੇ ਬਹੁਤ ਪਿਆਰੇ ਲੋਕਾਂ ਨਾਲ ਠੱਗੀਆਂ ਕਰ ਰਿਹਾ ਤੇ ਆਪਣੇ ਆਪ ਨੂੰ ਕਿਸੇ ਪ੍ਰਾਪਰਟੀ ਦਾ ਮਾਲਕ ਦੱਸ ਕੇ ਕੱਲ ਸਾਡੀ ਲੋਕਲ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਕੁਝ ਨੀ ਲੋਕਲ ਟਾਈਪ ਤਨਖਾਸ਼ ਦੇ ਜਿਹੜੇ ਨਾ ਨਕਲੀ ਡੀਲਰ ਬਣ ਕੇ ਤੇ ਨਕਲੀ ਪ੍ਰਾਪਰਟੀ ਦੇ ਮਾਲਕ ਬਣ ਕੇ ਬਹੁਤ ਪਿਆਰੇ ਲੋਕਾਂ ਨਾਲ ਠੱਗੀਆਂ ਕਰ ਰਿਹਾ ਤੇ ਆਪਣੇ ਆਪ ਨੂੰ ਕਿਸੇ ਪ੍ਰਾਪਰਟੀ ਦਾ ਮਾਲਕ ਦੱਸ ਕੇ ਉਹ ਕੰਨਾਂ ਲੱਖਾਂ ਦੀ ਠੱਗੀਆਂ ਕਰ ਰਿਹਾ ਇਸ ਸੰਬੰਧੀ ਅਸੀਂ ਇੱਕ ਮੁਕਦਮਾ ਦਰਜ ਰਜਿਸਟਰ ਕੀਤਾ ਹੈ ਵਕਫਾ ਖਤਰਾ ਰਹਾ ਹੈ ਠੇ ਜਿਹਦੇ ਕਿ ਜੱਲੀ ਜ਼ੋਤੋ ਖਤੜੀ ਤੇ ਜਾਲੀ ਕਾਗਜ਼ਾ ਤਿਆਰ ਕਰਨ ਸੰਬੰਧੀ ਤੇ ਉਸ ਮੁਕਦਮੇ ਵਿੱਚ ਅਸੀਂ ਗੁਰਪ੍ਰੀਤ ਸਿੰਘ ਜੈਰਾਮ ਤੇ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਇੱਕ ਨਕਲੀ ਅਸੀਂ ਆਪਣਾ ਆਇਡੈਂਟੀਟੀ ਪ੍ਰੂਫ ਜਿਹੜਾ ਕਿ ਉਸ ਜਗ੍ਹਾ ਦਾ ਮਾਲਕ ਦਾ ਸੀਗਾ ਉਸੀ ਬਰਾਮਦ ਕੀਤਾ ਹੈ ਤੇ ਇਹਨਾਂ ਦੀ ਅਰੈਸਟ ਕੰਸੀਡਰ ਕੀਤੀ ਤੇ 2 ਦਿਨ ਦੀ ਪੁਲਿਸ ਰਿਵਾਰਡ ਤੇ ਕਿੱਥੇ ਤੇ ਰਹਿਣ ਵਾਲੇ ਸਾਰੇ ਜਿਹੜਾ ਗੁਰਪ੍ਰੀਤ ਸਿੰਘ ਹੈ ਨੂਰਮਿਲ ਤੋਂ ਰਹਿਣ ਵਾਲਾ ਜੈਰਾਮ ਹੈ ਇਹ ਜਲੰਧਰ ਦਾ ਰਹਿਣ ਵਾਲਾ ਹੈ ਤੇ ਦਲਜੀਤ ਸਿੰਘ ਲੰਮੜੇ ਦਾ ਰਹਿਣ ਵਾਲਾ ਇਹ ਜਿਹੜਾ ਅਸਲੀ ਮਾਲਕ ਸੀ ਕੌਣ ਸੀ ਕਿ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਕੀ ਮੈਟਰ ਸੀ ਇਸ ਬੰਦੀ ਹਜੇ ਤਫਤੀਸ਼ ਚ ਜਾਰੀ ਹੈ ਹਾਂਜੀ ਤੇ ਕਾਫੀ ਗੋਵਰ ਸਾਡੇ ਕੋਲ ਸ਼ਾਮਲ ਤਫਤੀਸ਼ ਹੋਏ ਨੇ ਤੇ ਜਿਨ੍ਹਾਂ ਦੇ ਨਾਮ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਕਿ ਕਾਫੀ ਨੇ ਮਤਲਬ ਇਲਜ਼ਾਮ ਦਿੱਤਾ ਕਈਆਂ ਪ੍ਰੋਪਰਟੀਆਂ ਇਹ ਹਜੇ ਵੈਰੀਫਾਈ ਕਰਾਂਗੇ ਰਿਮਾਂਡ ਦੇ ਵਿੱਚ ਕਿ ਇਹਨਾਂ ਦੇ ਕੋਈ ਹੋਰ ਵੀ ਪਰਚੇ ਆ ਕੋਈ ਕਿਸ ਤਰ੍ਹਾਂ ਦੇ ਹੋਰ ਨਾ ਨੇ ਪਹਿਲੇ ਵਾਰ ਦਰਜ ਕੀਤੇ ਹੋਏ ਤੇ ਉਹ ਕਰ ਇੱਕ ਨੈਕਸਸ ਹੈ ਇੱਕ ਗਿਰੋ ਹੈ ਜਿਹੜਾ ਕਿ ਜਾਲੀ ਕਾਗਜ਼ਾ ਤਿਆਰ ਕਰਦੇ ਨੇ ਤੇ ਜਿੰਨੇ ਜਾਲੀ ਕਾਗਜ਼ਾ ਤਿਆਰ ਕੀਤਾ ਸੀ ਉਹਨੂੰ ਵੀ ਨਾਮਜ਼ਦ ਕਰ ਲਿਆ ਪਰ ਸੱਚ ਜਿਹੜੀ ਪ੍ਰਾਪਰਟੀ ਦਾ ਸੌਦਾ ਕਰਨ ਸੀ ਫਲੋਰ ਦੀ ਫਲੋਰ ਤੋਂ ਬਾਅਦ ਫਲੋਰ ਦੀ ਸੀਗੀ ਤਦ ਹੀ ਅਸੀਂ ਰਜਿਸਟ੍ਰੇਸ਼ਨ ਕਰਾਣਾ ਸੀ ਇਹ ਪ੍ਰਿੰਸ ਦੀਆਂ ਪੱਟੀਆਂ ਵਿੱਚ ਪੱਟੀਆਂ ਦੇ ਵਿੱਚ ਜੀ ਕੀ ਕਰੂਗੇ ਸਰ ਜਿਹੜਾ ਪਾਚਾ ਅਸੀਂ ਇਹਨਾਂ ਦੇ ਤੋਖਤੜੀ ਤੇ ਜਿਹੜੇ ਕਿ ਜਾਲੀ ਕਾਗਜ਼ਾ ਤਿਆਰ ਕਰਨ ਦੀ ਵਕਤ ਹੁਣ ਧਾਰਮੇਡ ਪਰ